ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਦੋਸਤੋ, ਇਸ ਟਾਈਮ ਪਹੁੰਚੇ ਹਾਂ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਗੜੀ Gurdas Nangal ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਇੱਥੇ ਗੜੀ ਦੀਆਂ ਜਿਹੜੀਆਂ ਨੇ ਉਹ ਖੂਬਸੂਰਤ ਗੜੀ ਦੀਆਂ ਜਿਹੜੀਆਂ ਤਿਆਰੀਆਂ ਚੱਲਦੀਆਂ ਪਈਆਂ ਨੇ ਤੇ ਕਾਰ ਸੇਵਾ ਲੱਗੀ ਹੋਈ ਏ। ਤਰਨਤਾਰਨ ਵਾਲੇ ਬਾਬਾ ਜੀ ਜਿਹੜੇ ਆ ਇਹਦੀ ਕਾਰ ਸੇਵਾ ਕਰਾ ਰਹੇ ਆ। ਸਾਡੇ ਨਾਲ ਇਸ ਟਾਈਮ ਬਾਬਾ ਜੀ ਤੇ ਨਾਲ ਉਹਨਾਂ ਦੀ ਸੰਗਤਾਂ ਤੇ ਸੇਵਾਦਾਰ ਮੌਜੂਦ ਨੇ। ਗੱਲਬਾਤ ਕਰ ਲੈਂਦੇ ਆ ਕਿ ਉਹ ਇਸ ਪ੍ਰੋਗਰਾਮ ਬਾਰੇ, ਇਸ ਸੇਵਾ ਬਾਰੇ ਕੀ ਕਹਿੰਦੇ ਨੇ ਤੇ ਸੇਵਾ ਵਾਸਤੇ ਕਿੱਥੋਂ ਕਿੱਥੋਂ ਜਿਹੜੇ ਸੰਗਤ ਆ ਉਹ ਪਹੁੰਚ ਕੇ ਇੱਥੇ ਸੇਵਾ ਕਰਦੀ ਪਈ ਹੈ। ਅ, ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਨੂੰ ਬੇਨਤੀ ਹੈ ਵੀ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਗੜੀ Gurdas Nangal ਵਿਖੇ ਕਾਰ ਸੇਵਾ ਬਾਬਾ ਜਗਤਾਰ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ ਤਰਨਤਾਰਨ ਵਾਲਿਆਂ ਦੀ ਸੇਵਾ ਚੱਲ ਰਹੀ ਹੈ, ਜੋ ਕਿ ਸੰਗਤਾਂ ਬਹੁਤ ਹੀ ਦੂਰ ਦੂਰ ਤੋਂ ਚੱਲ ਕੇ ਸੇਵਾ ਕਰਨ ਆ ਰਹੀਆਂ। ਤਰਨਤਾਰਨ ਤੋਂ ਇਲਾਕੇ ਤੋਂ ਸੇਵਾ ਕਰਨ ਆ ਰਹੀਆਂ ਸੰਗਤਾਂ। ਇਲਾਕੇ ਦੀ ਸੰਗਤਾਂ ਵੀ ਸਹਿਯੋਗ ਦੇਣ, ਜਿਵੇਂ ਕਿ ਸਰੀਆ, ਮਾਇਆ, ਸੀਮਟ, ਜੋ ਵੀ ਜੇ ਕਿਸੇ ਦੀ ਸ਼ਰਧਾ ਵਾ ਉਹ ਭੇਟਾ ਕਰ ਸਕਦਾ ਹੈ। ਤੇ ਮੌਕੇ ਦੇ ਮੁੱਖ ਜਾਇਦਾਰ ਬਾਬਾ ਸ਼ਿੰਦਾ ਜੀ ਹੈ। ਜੇ ਕਿਸੇ ਨੇ ਸੇਵਾ ਦੇਣੀ ਹੋਏ ਬਾਬਾ ਸ਼ਿੰਦਾ ਜੀ ਨੂੰ ਦੇ ਸਕਦੇ ਨੇ।
ਬਾਬਾ ਜੀ, ਕਿੰਨੇ ਦਿਨਾਂ ਤੋਂ ਲਗਾਤਾਰ ਸੇਵਾ ਚੱਲਦੀ ਪਈ, ਕਿੰਨੇ ਦਿਨ ਹੋ ਗਏ?
ਇਹ ਤਿੰਨ ਫਰਵਰੀ ਨੂੰ ਟੱਪ ਲੱਗਾ ਵਾਹਿਗੁਰੂ।
ਹਾਂਜੀ, ਅੱਜ ਤੋਂ ਹੋ ਗਈ ਮਹੀਨਾ ਹੋ ਚੱਲਿਆ,
ਮਹੀਨਾ ਹੋ ਚੱਲਿਆ ਵਾ।
ਤੇ ਦੋਸਤੋ, ਤਕਰੀਬਨ ਤਕਰੀਬਨ ਜਿਹੜਾ ਇੱਕ ਮਹੀਨੇ ਤੋਂ ਲਗਾਤਾਰ ਜਿਹੜੀ ਇਹ ਇੱਥੇ ਸੇਵਾ ਚੱਲਦੀ ਪਈ ਹੈ। ਤੁਹਾਨੂੰ ਇੱਕ ਵਾਰੀ ਮੈਂ ਇੱਧਰ ਦੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਉਹ ਤੁਸੀਂ ਦੇਖਦੇ ਪਏ ਹੋ ਕਿ ਸੇਵਾ ਕਰਨ ਦੇ ਲਈ ਪਹੁੰਚੀਆਂ ਨੇ ਤੇ ਸਾਡੇ ਨਾਲ ਕਾਰ ਸੇਵਾ ਤੋਂ ਬਾਬਾ ਜੀ ਵੀ ਮੌਜੂਦ ਨੇ। ਪਹਿਲਾਂ ਤਾਂ ਅਸੀਂ ਬਾਬਾ ਜੀ ਨਾਲ ਗੱਲਬਾਤ ਕਰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕੀ ਕਹਿਣਾ ਚਾਹੋਗੇ?
ਤੁਸੀਂ ਬੋਲ ਬੋਲੋ, ਮੇਰਾ ਗਲਾ ਨਹੀਂ ਠੀਕ।
ਤੁਸੀਂ ਕਹਿ ਦਿਓ।
ਹਾਂਜੀ, ਬਸ ਇੱਥੇ ਜਿਹੜੀਆਂ ਸੰਗਤਾਂ ਪਹੁੰਚ ਕੇ ਸੇਵਾ ਕਰਨ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ, ਵੱਧ ਤੋਂ ਵੱਧ ਸਹਿਯੋਗ ਦੇਣ ਸੰਗਤਾਂ ਇਲਾਕੇ ਦੀਆਂ। ਇਲਾਕੇ ਦੀ ਸੰਗਤ ਨਾਲ ਹੀ ਵੱਧ ਸਹਿਯੋਗ ਹੋਣਾ ਜੋ ਹੋਣਾ ਇੱਥੇ।
ਜਿਹੜੀਆਂ ਲੋਕਲ ਸੰਗਤਾਂ ਨੇ ਗੁਰਦਾਸਪੁਰ ਜਾਂ ਪਿੰਡ Gurdas Nangal ਦੇ ਆਲੇ ਦੁਆਲੇ ਦੀਆਂ, ਉਹਨਾਂ ਦੇ ਵਿੱਚੋਂ ਕੋਈ ਪਹੁੰਚਦਾ ਪਿਆ ਜਾਂ ਨਹੀਂ ਪਹੁੰਚਦਾ ਪਿਆ?
ਹਾਂ, ਸੰਗਤਾਂ ਦਾ ਬਹੁਤ ਹੀ ਜ਼ਿਆਦਾ ਸਹਿਯੋਗ ਮਿਲਦਾ। ਹੌਲੀ ਹੌਲੀ ਜਿਉਂ ਜਿਉਂ ਸੰਗਤਾਂ ਨੂੰ ਪਤਾ ਲੱਗਦਾ ਵੀ ਗੁਰਦੁਆਰੇ ਸੇਵਾ ਚੱਲ ਰਹੀ ਹੈ, ਲੋਕੀ ਆ ਰਹੇ ਆ ਬਹੁਤ ਲਗਾਤਾਰ ਸੰਗਤਾਂ ਆ ਰਹੀਆਂ।
ਲਗਾਤਾਰ ਜਿਹੜਾ
ਸੇਵਾ ਰੋਜ਼ਾਨਾ ਹੀ ਚੱਲ ਰਹੀ ਹੈ, ਸੱਤ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ ਸੇਵਾ ਚੱਲਦੀ ਹੈ।
ਉਹਦੇ ਵਿੱਚ ਸੰਗਤਾਂ
ਸੰਗਤਾਂ ਜ਼ਰੂਰ ਆਉਣ, ਆਈ ਚਲਾਈ ਚੱਲਦੀ ਰਹਿੰਦੀ, ਆਈ ਚਲਾਈ ਚਲਾਈ ਚੱਲਦੀ ਰਹਿੰਦੀ ਵਾ।
ਤੇ ਬਹੁਤ ਵਧੀਆ ਜੀ। ਸਾਡੇ ਨਾਲ ਹੋਰ ਵੀ ਬਾਬਾ ਜੀ ਇੱਥੇ ਮੌਜੂਦ ਨੇ। ਬਾਬਾ ਜੀ ਬਾਬਾ ਜੀ ਕੀ ਕਹਿਣਾ ਚਾਹੋਗੇ ਅੱਜ ਦੀ ਇਸ ਕਾਰ ਸੇਵਾ ਬਾਰੇ?
ਅਸੀਂ ਤੇ ਬਸ ਇਹੀ ਕਹਿਣਾ ਚਾਹਾਂਗੇ ਕਿ ਬਾਬਾ ਜੀ ਦਾ ਵੱਧ ਤੋਂ ਵੱਧ ਸਹਿਯੋਗ ਦੇਣਾ ਚਾਹੀਦਾ, ਤਨ ਮਨ ਧਨ ਦੀ ਸੇਵਾ ਕਰਨੀ ਚਾਹੀਦੀ ਹੈ। ਤੇ ਬਾਕੀ ਘੱਟ ਤੋਂ ਘੱਟ ਇਹ ਸੇਵਾ ਕਿਲ੍ਹਾ ਜਿਹੜਾ ਬਣਨਾ ਤੇ ਚਾਰ ਦੀਵਾਰੀ ਉਹਦੀ, ਗੁਰਦੁਆਰਾ, ਦੀਵਾਨ ਹਾਲ, ਇਹ ਸਾਰਾ ਕੁਝ ਬਣੇਗਾ ਤੇ ਘੱਟ ਤੋਂ ਘੱਟ ਵੀਹ ਪੱਚੀ ਸਾਲ, ਤੀਹ ਸਾਲ ਲੱਗ ਸਕਦੇ ਨੇ ਇੱਥੇ, ਤੇ ਬਹੁਤ ਵਧੀਆ ਦਿੱਖ ਬਣੇਗੀ ਇਹਦੀ ਕਿ ਜਿਹੜੀ ਮਹਾਰਾਜ ਨੇ ਉਸ ਟਾਈਮ ਬਾਬਾ ਬੰਦਾ ਸਿੰਘ ਬਹਾਦਰ ਜੀ ਹਨ, ਜਿਹੜੇ ਨੌਂ ਮਹੀਨੇ, ਅੱਠ ਮਹੀਨੇ ਨੌਂ ਦਿਨ ਘੇਰਾ ਪਿਆ ਰਿਹਾ ਉਹਨਾਂ ਨੂੰ ਤੇ ਉਦੋਂ ਬਾਅਦ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਦੀ ਯਾਦਗਾਰ ਸਾਰੀ ਇਹ ਤਿਆਰ ਕੀਤੀ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅ, ਸਾਡੇ ਨਾਲ ਹੋਰ ਵੀ ਸੇਵਾਦਾਰ ਇੱਥੇ ਮੌਜੂਦ ਨੇ, ਸੇਵਾਦਾਰਾਂ ਨਾਲ ਗੱਲਬਾਤ ਕਰਨੀ ਹੈ। ਬਾਬਾ ਜੀ, ਕੀ ਕਹਿਣਾ ਚਾਹੋਗੇ ਇਹ ਸੇਵਾ ਬਾਰੇ? ਬੋਲੋ ਤੁਸੀਂ, ਕੋਈ ਗੱਲ ਨਹੀਂ, ਬੋਲ ਦਿਓ, ਬੋਲ ਦਿਓ।
ਉਹਨੇ ਉਹਨੇ ਕਰਨਾ ਜੋ।
ਬਾਬਾ ਜੀ, ਸਾਰਾ ਭਾਰ ਤੁਹਾਡੇ ਤੇ ਪਾਤਾ ਆ।
ਕੋਈ ਗੱਲ ਨਹੀਂ। ਨਹੀਂ, ਆਇਆ ਕਰੋ ਵੀ ਸਭ ਸੰਗਤਾਂ ਸ- ਸੰਯੋਗ ਦੇਣ ਇਲਾਕੇ ਦੀਆਂ ਤੇ ਇਹ ਮੌਕੇ ਦੇ ਜਾਇਦਾਰ ਬਾਬਾ ਸ਼ਿੰਦਾ ਸਿੰਘ ਦੀਆਂ। ਜੇ ਕਿਸੇ ਨੇ ਮਾਇਆ ਦੀ ਸੇਵਾ ਕਰਨੀ ਹੋਏ ਇਹਨਾਂ ਨੂੰ ਦੇ ਸਕਦਾ, ਜੇ ਕਿਤੇ ਇਹ ਇੱਥੇ ਨਾ ਹੋਣ ਮਾਇਆ ਗੋਲਕ ਚ ਪਾ ਕੇ ਜਾ ਸਕਦੇ।
ਬਿਲਕੁਲ ਜੀ। ਅ, ਸੰਗਤਾਂ ਨੂੰ ਦੱਸ ਦਈਏ ਕਿ ਅ, ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰਲੀ ਸਾਈਡ ਤੇ ਜਿਹੜੀ ਇਹ ਕਾਰ ਸੇਵਾ ਵਾਲੇ ਬਾਬਾ ਜੀ ਦੀ ਅ, ਗੋਲਕ ਵੀ ਲੱਗੀ ਹੋਈ ਹੈ। ਜੇਕਰ ਤੁਸੀਂ ਪਹੁੰਚਦਾ ਕਰਦੇ ਹੋ, ਕੋਈ ਸੇਵਾ ਲੈ ਕੇ ਆਉਂਦੇ ਹੋ, ਅ, ਤੁਸੀਂ ਬਾਬਾ ਜੀ ਨੂੰ ਮਿਲ ਸਕਦੇ ਹੋ। ਜੇਕਰ ਬਾਬਾ ਜੀ ਅ, ਇੱਥੇ ਤੁਹਾਨੂੰ ਨਹੀਂ ਮਿਲਦੇ ਤੇ ਤੁਸੀਂ ਜਿਹੜਾ ਆ ਉਹ ਸੇਵਾ ਗੋਲਕ ਦੇ ਵਿੱਚ ਪਾ ਕੇ ਆਪਣਾ ਜਿਹੜਾ ਆ ਸ਼ੁਕਰਾਨਾ ਮਹਾਰਾਜ ਜੀ ਦੇ ਅਗਾੜੀ ਕਰ ਸਕਦੇ ਹੋ ਤੇ ਬਾਬਾ ਜੀ ਦੇ ਇਸ ਸੇਵਾ ਦੇ ਵਿੱਚ ਜਿਹੜਾ ਆ ਆਪਣਾ ਸਹਿਯੋਗ ਅ, ਪਾ ਸਕਦੇ ਹੋ। ਅ, ਇੱਧਰ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਿੰਨੇ ਆ ਤੇ ਇਸ ਟਾਈਮ ਤੁਸੀਂ ਦੇਖਦੇ ਪਏ ਹੋ ਵੀ ਲਗਾਤਾਰ ਜਿਹੜੀ ਇਹ ਸੇਵਾ ਚੱਲਦੀ ਪਈ ਹੈ ਤੇ ਖਾਸ ਕਰਕੇ ਅ, ਸਾਡੀਆਂ ਬੀਬੀਆਂ ਸੇਵਾ ਤੋਂ ਕਦੇ ਪਿੱਛੇ ਨਹੀਂ ਰਹਿੰਦੀਆਂ ਤੇ ਵੇਖੋ ਕਿੰਨੀ ਜ਼ਿਆਦਾ ਉਮਰ ਦੇ ਵਿੱਚ ਮਾਤਾ ਦੀ ਜਿਹੜਾ ਸੇਵਾ ਕਰਨ ਪਹੁੰਚੇ। ਮਾਤਾ ਜੀ, ਕਿੱਥੋਂ ਆਏ ਹੋ?
ਕੱਲੇ ਵਾਲਿਓ।
ਹਾਂਜੀ?
ਕੱਲੇ ਵਾਲਿਓ।
ਅੱਛਾ ਮਾਤਾ, ਕਿੰਨੇ ਦਿਨ ਹੋ ਗਏ ਆਉਂਦਿਆਂ?
ਅੱਜ ਹੀ ਆਏ।
ਅੱਜ ਹੀ ਆਏ?
ਅੱਜ ਆਏ ਤਾਂ ਹੈ ਰੇ ਤੁਹਾਰ ਆਉਣੇ ਤੇ ਇੱਥੇ ਅੱਜ ਹੀ ਆਏ।
ਅੱਜ ਇੱਥੇ ਆਏ, ਠੀਕ ਆ। ਉਹ ਤਰ੍ਹਾਂ ਸੰਗਤਾਂ ਰੋਜ਼ ਆਉਂਦੀਆਂ?
ਰੋਜ਼ ਆਉਂਦੀਆਂ।
ਹਾਂ, ਤੇ ਕਿਸ ਤਰ੍ਹਾਂ ਦਾ ਲੱਗਦਾ ਪਿਆ ਸੇਵਾ ਕਰਕੇ?
ਬਹੁਤ ਵਧੀਆ।
ਹਾਂ, ਸ਼ੁਕਰ ਹੈ ਜੀ, ਸ਼ੁਕਰ ਹੈ। ਸਾਡੇ ਨਾਲ ਹੋਰ ਵੀ ਮਾਤਾ ਜੀ ਨੇ, ਮਾਤਾ ਜੀ ਨਾਲ ਗੱਲਬਾਤ ਕਰਨੇ। ਮਾਤਾ, ਕੀ ਕਹਿਣਾ ਚਾਹੋਗੇ?
ਹਾਂ ਬਾ- ਬਾਬਾ ਜੀ ਨੇ ਬਹੁਤ ਠੀਕ ਆ, ਵਧੀਆ। ਸਾਨੂੰ ਮਹਾਰਾਜ ਨੇ ਸੇਵਾ ਦਿੱਤੀ, ਅਸੀਂ ਗੁਰੂ ਦੀ ਸੇਵਾ ਕਰਨ ਡਏ ਆ।
ਬਿਲਕੁਲ।
ਬਸ ਘਰ ਅਸੀਂ ਵਿਹਲੇ ਬੈਠੇ ਰਹਿਣਾ ਨਾ। ਹਾਂ, ਇੱਥੇ ਗੁਰੂ ਦੀ ਸੇਵਾ ਨਾਲੇ ਸੰਗਤਾਂ ਦੀ ਦਰਸ਼ਨ ਮੇਲੇ।
ਨਾਲੇ ਹੱਡ ਪੈਰ ਚੱਲਦੇ ਰਹਿੰਦੇ। ਬਿਲਕੁਲ ਜੀ। ਤੇ ਕਿਲ੍ਹਾ ਸਾਹਿਬ ਬਣਨਾ ਆ, ਇੱਥੇ ਜਿਹੜੀ ਗੜੀ ਹੈ ਉਹ ਅ, ਪੁਰਾਤਨ ਦਿੱਖ ਜਿਹੜੀ ਦਿੱਤੀ ਜਾਏਗੀ, ਕਿਵੇਂ ਲੱਗਦਾ ਪਿਆ ਹੈ?
ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਵਧੀਆ।
ਬਣੇਗੀ?
ਬਹੁਤ ਵਧੀਆ ਬਣੂਗੀ, ਬੜੀ
ਅ, ਬਾਬਾ ਜੀ ਬਾਰੇ ਕੀ ਕਹਿਣਾ ਚਾਹੋਗੇ ਕਾਰ ਸੇਵਾ ਵਾਸਤੇ?
ਬਹੁਤ ਇਹਨਾਂ ਦੇ ਬ- ਬੜੀ ਕਿਰਪਾ ਆ ਜਿਹੜੀ ਜਾ ਕੇ ਗੱਡੀ ਸਾਡੇ ਬੂਹੇ ਅਗਾੜੀ ਜਾਂਦੀ ਆ, ਸੰਗਤ ਚੜ੍ਹਦੀ ਆ ਭੱਜ ਭੱਜ ਕੇ ਤੇ ਸੇਵਾ ਕਰਦੀ ਆ। ਉਹ ਤਾਂ ਸਾਨੂੰ ਇੱਥੇ ਕਿਸੇ ਲਿਆਉਣਾ ਆ, ਕਿਸੇ ਨਹੀਂ ਲਿਆਉਣਾ ਵੀ।
ਹਾਂ ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ।
ਹਾਂ।
ਹੋਰ ਜਿਹੜੀਆਂ ਸੰਗਤਾਂ ਤੁਹਾਨੂੰ ਦੇਖਦੀਆਂ ਪਈਆਂ ਨੇ, ਕੀ ਕਹਿਣਾ ਚਾਹੋਗੇ?
ਬਹੁਤ ਸੇ ਇਹਨਾਂ ਦੀ ਬੜਾ ਸਹਿਯੋਗ ਆ ਸੰਗਤਾਂ ਦਾ।
ਬਿਲਕੁਲ ਜੀ, ਬਿਲਕੁਲ।
ਹਾਂ, ਬਾਬਾ ਜੀ ਦਾ ਬਹੁਤ ਸਹਿਯੋਗ ਆ ਜਿਹੜਾ ਸਾਡੀ ਸੇਵਾ ਲਿਆਉਂਦਾ ਆ ਸਾਨੂੰ, ਹੈਨਾ।
ਬਿਲਕੁਲ ਜੀ।
ਹਾਂ, ਨਹੀਂ ਤੇ ਜੇ ਪਹਾੜੇ ਤੇ ਆਈਏ ਤੇ ਫਿਰ ਅਸੀਂ ਆ ਸਕਾਂਗੇ ਇੱਥੇ?
<laughs> ਨਹੀਂ, ਔਖਾ ਹੈ ਜੀ, ਔਖਾ।
ਬਾਤ ਬਸ ਇਹੋ ਹੀ ਵੀ ਚਲੋ ਮਹਾਰਾਜ ਨੇ ਸਾਡੀ ਸੇਵਾ ਦਿੱਤੀ ਆ ਪ੍ਰਮਾਤਮਾ ਨੇ, ਬਹੁਤ ਬਹੁਤ ਵਡਭਾਗੀ ਦਿਨ ਆ ਅੱਜ। ਐਤਵਾਰ ਅਸੀਂ ਉਡੀਕਦੇ ਰਹਿੰਦੇ ਆ, ਕਦੋਂ ਐਤਵਾਰ ਆਵੇ, ਕਦੋਂ ਅਸੀਂ ਬਾਬੇ ਦੀ ਗੱਡੀ ਤੇ ਚੜ੍ਹੀਏ, ਕਦੋਂ ਅਸੀਂ ਸੇਵਾ ਤੇ ਆਈਏ।
ਅ, ਬਹੁਤ ਵਧੀਆ ਜੀ, ਤੁਸੀਂ ਦੇਖਦੇ ਪਏ ਹੋ ਵੀ ਅ, ਮਾਤਾਵਾਂ ਜਿਹੜੀਆਂ ਨੇ ਉਹ ਸੇਵਾ ਦੇ ਲਈ ਪਹੁੰਚੀਆਂ ਹੋਈਆਂ ਨੇ। ਸਾਡੇ ਨਾਲ ਭੈਣ ਵੀ ਮੌਜੂਦ ਆ, ਕੈ- ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਤਿ ਸ਼੍ਰੀ ਅਕਾਲ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਜਠੌਲ ਪਿੰਡ ਤੋਂ ਆਏ ਆ, ਲਾਗੇ ਬੌਲੀ ਸਾਹਿਬ ਗੁਰਦੁਆਰਾ, ਉੱਥੇ ਬਾਬਾ ਜੀ ਦੀ ਗੱਡੀ ਜਾਂਦੀ ਆ।
ਹਾਂਜੀ।
ਤੇ ਅਸੀਂ ਸੇਵਾ ਤੇ ਆਉਂਦੇ ਹਰ ਐਤਵਾਰ ਜੀ। ਜ਼ਿਲ੍ਹਾ ਤਰਨ ਅੰਮ੍ਰਿਤਸਰ ਜ਼ਿਲ੍ਹਾ ਸਾਡਾ ਬਾਬਾ ਜੀ।
ਅੰਮ੍ਰਿਤਸਰ ਜ਼ਿਲ੍ਹਾ, ਹਾਂਜੀ ਹਾਂਜੀ ਹਾਂਜੀ। ਤੇ ਅ, ਮਤਲਬ ਕਿ ਕੀ ਕਿਵੇਂ ਦਾ ਲੱਗਦਾ ਆ?
ਬਹੁਤ ਵਧੀਆ, ਬਹੁਤ ਵਧੀਆ। ਬਾਬਿਆਂ ਦੀ ਬਹੁਤ ਕਿਰਪਾ ਵਾ, ਸੰਗਤ ਤੇ ਵੀ ਕਿਰਪਾ ਵਾ ਤੇ ਸੰਗਤ ਹੁਮ ਹਮਾ ਕੇ ਪਹੁੰਚਦੀ ਆ। ਬੜੀ ਕਿਰਪਾ ਬਾਬਿਆਂ ਦੇ, ਬਾਬਾ ਜੀ ਦੀ।
ਇਹ ਆ ਜੀ ਸੰਗਤਾਂ, ਇਸ ਟਾਈਮ ਬੀਬੀਆਂ ਨਾਲ ਗੱਲਬਾਤ ਕਰਨੀ ਨਹੀਂ ਹੈ ਕੀਤੀ ਹੈ ਤੇ ਨਾਲ ਦੀ ਨਾਲ ਇੱਧਰ ਜਿਹੜੀ ਏ ਉਹ ਕਾਰ ਸੇਵਾ ਚੱਲਦੀ ਪਈ ਹੈ ਤੇ ਅ, ਸਾਡੇ ਜਿਹੜੇ ਅ, ਭਾਈ ਵੀ ਉਹ ਵੀ ਸੇਵਾ ਜਿਹੜੇ ਆ ਕਰਦੇ ਪਏ ਆ। ਬੀਬੀਆਂ ਇੱਧਰ ਹੋਰ ਵੀ ਜਿਹੜਾ ਆ ਅ, ਸੇਵਾ ਕਰਦੇ ਪਏ ਆ। ਬੀਬੀ, ਕਿੱਥੋਂ ਆਏ ਹੋ?
ਵਾਹਿਗੁਰੂ ਟਾਹਲੀ ਤੋਂ।
ਅੱਛਾ, ਕਿਵੇਂ ਦਾ ਲੱਗਦਾ ਸੇਵਾ ਕਰਨਾ?
ਵਧੀਆ ਆ ਕੇ।
ਵਧੀਆ ਲੱਗਦਾ ਆ?
ਹਾਂਜੀ ਵਾਹਿਗੁਰੂ।
ਸੰਗਤਾਂ ਨੂੰ ਕੀ ਦੇ ਕਹਿਣਾ ਚਾਹੋਗੇ?
ਕਹਿਣਾ ਕੀ ਹੈ ਵਾਹਿਗੁਰੂ, ਅਸੀਂ ਸੇਵਾ ਤੇ ਹਰ ਵਾਰੀ ਆਉਂਦੇ ਆ ਮਹਾਰਾਜ।
ਹੋਰ ਵੀ ਸੰਗਤਾਂ ਆਉਣ?
ਹਾਂ, ਹੋਰ ਵੀ ਸੰਗਤਾਂ ਵਾਹਿਗੁਰੂ ਆਉਣ।
ਬਿਲਕੁਲ ਜੀ, ਬਿਲਕੁਲ।
ਅਸੀਂ ਤੇ ਜੋੜਦੇ ਆ ਵੀ ਸੰਗਤ ਜੁੜੇ ਨਾਲ ਸਾਡੇ।
ਬਿਲਕੁਲ ਜੀ, ਜੋੜਨ 'ਚ ਹੀ ਜਿਹੜਾ ਆ ਉਹ ਫਾਇਦਾ ਆ, ਤੋੜਨ 'ਚ ਤੇ ਕੋਈ ਫਾਇਦਾ
ਨਹੀਂ। ਨਹੀਂ, ਅਸੀਂ ਤੇ ਵਾਹਿਗੁਰੂ ਹਾਇਰ ਕਰਕੇ ਨੂੰ ਆਨੇ ਵੀ ਚਲੋ ਸੇਵਾ ਜੁੜਨੀ ਚਾਹੀਦੀ ਆ। ਹਾਂ।
ਇੱਧਰ ਦੇਖਦੇ ਪਏ ਹੋ ਜੀ, ਬਾਬਾ ਜੀ ਆਪ ਵੀ ਜਿਹੜੇ ਆ ਉਹ ਅ, ਸੰਗਤਾਂ ਦੇ ਨਾਲ ਜਿਹੜਾ ਆ ਸੇਵਾ ਕਰਦੇ ਪਏ ਆ। ਤੇ ਇੱਥੇ ਤੁਸੀਂ ਦੇਖਦੇ ਪਏ ਹੋ ਵੀ ਸਭ ਤੋਂ ਵੱਧ ਸੇਵਾ ਜਿਹੜੀ ਏ ਉਹ ਬਜ਼ੁਰਗ ਮਾਤਾਵਾਂ ਵੱਲੋਂ ਅ, ਜਿਹੜੀ ਕੀਤੀ ਜਾ ਰਹੀ ਏ, ਬਜ਼ੁਰਗਾਂ ਵੱਲੋਂ ਕੀਤੀ ਜਾ ਰਹੀ ਏ ਤੇ ਨੌਜਵਾਨ ਪੀੜ੍ਹੀ ਇਹਨਾਂ ਚੀਜ਼ਾਂ ਤੋਂ ਉਹ ਪਿੱਛੇ ਦੌੜਦੀ ਏ। ਨੌਜਵਾਨ ਪੀੜ੍ਹੀ ਨੂੰ ਵੀ ਜਿਹੜੀ ਬੇਨਤੀ ਹੈ ਵੀ ਇਹੋ ਜਿਹੇ ਥਾਵਾਂ ਦੇ ਵਿੱਚ ਉਪਰਾਲਾ ਕਰਨਾ ਚਾਹੀਦਾ ਤੇ ਸੇਵਾ ਕਰਨੀ ਚਾਹੀਦੀ ਹੈ। ਵੱਧ ਤੋਂ ਵੱਧ ਜਿਹੜਾ ਆ ਇਹੋ ਜਿਹੇ ਮੌਕਿਆਂ ਦੇ ਉੱਤੇ ਜਿਹੜਾ ਆ ਉਹ ਪਹੁੰਚ ਕਰ ਸੇਵਾ ਕਰਨੀ ਚਾਹੀਦੀ ਹੈ। ਜੇਕਰ ਤੁਸੀਂ ਧਨ ਨਾਲ ਨਹੀਂ ਸੇਵਾ ਕਰ ਸਕਦੇ, ਪਰ ਤਨ ਨਾਲ ਜ਼ਰੂਰ ਕਰੋ, ਕਿਉਂਕਿ ਮਨ, ਤਨ ਤੇ ਧਨ ਦੇ ਨਾਲ ਜਿਹੜੀ ਇਹ ਸੇਵਾ ਅ, ਪ੍ਰਵਾਨ ਜ਼ਰੂਰ ਹੁੰਦੀ ਏ। ਤੇ ਜੇ ਤਿੰਨਾਂ ਦੇ ਵਿੱਚੋਂ ਤੁਸੀਂ ਇੱਕ ਦੇ ਨਾਲ ਵੀ ਸੇਵਾ ਕਰ ਜਾਂਦੇ ਹੋ ਆਣ ਕੇ, ਤੇ ਤੁਹਾਡੀ ਉਹ ਸੇਵਾ ਜਿਹੜੀ ਏ ਮਹਾਰਾਜ ਦੇ ਚਰਨਾਂ ਦੇ ਵਿੱਚ ਜਿਹੜੀ ਹਜ਼ੂਰੀ ਦੇ ਵਿੱਚ ਜਿਹੜੀ ਏ ਉਹ ਅ, ਲੱਗ ਜਾਂਦੀ ਏ। ਤੇ ਤੁਸੀਂ ਦੇਖਦੇ ਪਏ ਹੋ ਇੱਧਰ ਵੀ ਜਿਹੜੀ ਇਹ ਸੰਗਤਾਂ ਜਿਹੜੀਆਂ ਨੇ ਉਹ ਸੇਵਾ ਕਰਦੀਆਂ ਪਈਆਂ ਨੇ ਤੇ ਅ, ਲਗਾਤਾਰ ਅ, ਜਿਹੜਾ ਆ ਕੰਮ ਪਿਛਲੇ ਇੱਕ ਮਹੀਨੇ ਤੋਂ ਚੱਲਦਾ ਪਿਆ। ਤੇ ਗੱਲਬਾਤ ਕਰ ਲੈਣੇ। ਬਾਬਾ ਜੀ, ਕਿੱਥੋਂ ਆਏ ਹੋ?
ਬਾਬਾ ਜੀ, ਬੋਲੀ ਸਾਹਿਬ ਗੁਰਦੁਆਰੇ ਤੋਂ।
ਕੀ ਬਾਤ ਹੈ ਬਾਬਾ ਜੀ, ਕੀ ਕਹਿਣਾ ਚਾਹੋਗੇ ਸੇਵਾ ਬਾਰੇ?
ਸੇਵਾ ਬਹੁਤ ਬਾਬਾ ਜੀ ਚੱਲ ਰਹੀ ਆ।
ਠੀਕ ਹੈ ਜੀ।
ਬੜੀ ਬਹੁਤ ਸੇਵਾ ਚੱਲ ਰਹੀ ਬਾਬੇ ਤਰਨਤਾਰਨ ਵਾਲੇ ਬਾਬੇ ਜਗਤਾਰ ਸੋਹਣਾ ਨਾਲ, ਬਾਬੇ ਮਹਿੰਦਰ ਸੋਹਣਾ ਨਾਲ ਬਹੁਤ ਸੇਵਾ ਕਰਾ ਰਹੇ, ਬਹੁਤ ਉਹਨਾਂ ਦੇ ਨਾਲ ਲੱਗੇ ਸੇਵਾ 'ਚ, ਬਹੁਤ ਜੁੜੇ ਪਏ ਉਹਨਾਂ ਦੇ ਨਾਲ।
ਅ, ਬਾਬਾ ਜੀ, ਜਿਹੜੀਆਂ ਸੰਗਤਾਂ ਤੁਹਾਨੂੰ ਵੇਖਦੀਆਂ ਪਈਆਂ, ਕੀ ਕਹਿਣਾ ਚਾਹੋਗੇ?
ਬਹੁਤ ਸੰਗਤਾਂ ਵੇਖਦੀਆਂ ਖੁਸ਼, ਅਸੀਂ ਬਹੁਤ ਖੁਸ਼ ਹਾਂ ਸੰਗਤਾਂ ਦੇ ਨਾਲ, ਧੰਨਵਾਦ ਆ। ਸੰਗਤਾਂ ਦੇ ਸੰਯੋਗ ਦੇ ਨਾਲ ਆਈਦਾ, ਬਾਬੇ ਸੰਯੋਗ ਦਿੰਦੇ, ਅਸੀਂ ਉਹਨੇ ਸੰਯੋਗ ਦੇ ਨਾਲ।
ਠੀਕ ਹੈ ਜੀ।
ਬਹੁਤ ਕਿਰਪਾ ਬਾਬਿਆਂ ਦੀ, ਮਿਹਰ ਆ।
ਕੀ ਬਾਤ ਅ, ਸਾਡੇ ਨਾਲ ਹੋਰ ਵੀ ਜਿਹੜੀਆਂ ਅ, ਸੰਗਤਾਂ ਨੇ, ਬਾਬਾ ਜੀ ਵੀ ਮੌਜੂਦ ਨੇ।
ਚੜ੍ਹਦੀ।
ਬਾਬਾ ਜੀ, ਕਿੱਥੋਂ ਆਏ ਹੋ?
ਜੀ, ਪਿੰਡ ਜਠੌਲ ਤੋਂ ਆਏ ਜੀ, ਅ, ਬੋਲੀ ਸਾਹਿਬ ਗੁਰਦੁਆਰਾ।
ਕੀ ਬਾਤ ਹੈ ਜੀ।
ਤੇ
ਬਾਬਾ ਜੀ, ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹੁੰਦੇ ਆ ਵੀ ਸਾਨੂੰ ਤੇ ਅੱਜ ਤੋਂ ਤੀਹ ਸਾਲ ਹੋ ਗਏ ਨੇ ਨਾਲ ਜੁੜਿਆ ਨੂੰ।
ਕੀ ਬਾਤ ਹੈ ਜੀ।
ਤੇ ਵੱਧ ਤੋਂ ਵੱਧ ਆਪਣੀ ਸੰਗਤ ਲਿਆਈ ਦੀ ਆ, ਜਿੱਥੇ ਬਾਬਿਆਂ ਦੇ ਉੱਥੇ ਸੰਗਤ ਲੈ ਜਾਂਦੇ ਆ।
ਪਿੰਡ ਸਾਡਾ ਜਠੌਲ ਆ ਉਤਰਾ,
ਤੇ ਪਿੰਡ ਸਾਡਾ
ਹਾਂ, ਠੀਕ ਹੈ ਜੀ ਬਾਬਾ।
ਪਿੰਡ ਜਠੌਲ ਆ, ਜ਼ਿਲ੍ਹਾ ਅੰਮ੍ਰਿਤਸਰ।
ਜਠੌਲ ਆ ਤੇ ਜ਼ਿਲ੍ਹਾ ਅੰਮ੍ਰਿਤਸਰ ਆ, ਤੇ ਮੈਂ ਪੰਚਾਇਤ ਮੈਂਬਰ ਅੱਗੇ ਵੀ ਰਿਹਾ ਤੇ ਹੁਣ ਵੀ ਪੰਚਾਇਤ ਮੈਂਬਰ ਆ।
ਕੀ ਬਾਤ ਹੈ ਜੀ।
ਤੇ ਬਾਬਿਆਂ ਦੀ ਜਿੱਥੇ ਵੀ ਸੇਵਾ ਹੁੰਦੀ ਅਸੀਂ ਜਾਂਦੇ ਆ।
ਉੱਥੇ ਜਾਂਦੇ
ਜਿਹੜੀਆਂ ਸੰਗਤਾਂ ਤੁਹਾਨੂੰ ਦੇਖਦੀਆਂ ਪਈਆਂ, ਉਹਨਾਂ ਨੂੰ ਸੇਵਾ ਵਾਸਤੇ ਕੀ ਕਹੋਗੇ?
ਚੜ੍ਹਦੀ ਕਲਾ। ਹਾਂ ਜੀ, ਉਹਨਾਂ ਨੂੰ ਵੀ ਕਹਾਂਗੇ ਵੀ ਚੜ੍ਹਦੀ ਕਲਾ 'ਚ ਸੇਵਾ ਕਰੋ।
ਜੁੜ ਕੇ ਸੰਗਤਾਂ ਆਇਆ ਕਰਨ ਨਾਲ ਕੇ ਚੜ੍ਹਦੀ ਕਲਾ ਸੰਗਤਾਂ ਆਇਆ ਕਰਨ ਬਾਬਿਆਂ ਦੇ ਨਾਲ।
ਸੇਵਾ।
ਜੋ ਬਾਬਿਆਂ ਨਾਲ ਸੰਗਤਾਂ ਜੁੜੀਆਂ, ਬਹੁਤ ਜੋੜਨੇ ਸੰਗਤਾਂ ਨੂੰ ਨਾਲ ਅਸੀਂ। ਬੜੀ ਕਿਰਪਾ ਮਿਹਰ ਆ ਸਤਿਗੁਰੂ ਸੱਚੇ ਪਾਤਸ਼ਾਹ ਦੀ, ਬੜੇ ਚਿਰ ਤੋਂ ਜੁੜੇ ਆ ਸੰਗਤਾਂ ਦੇ ਨਾਲ। ਇਸ ਤਰ੍ਹਾਂ ਹੀ ਮਹਾਰਾਜ ਜੋੜ ਛੱਡੇ ਸਾਨੂੰ ਵੀ ਸੱਚੇ ਪਾਤਸ਼ਾਹ। ਜ਼ਿਲ੍ਹਾ ਅੰਮ੍ਰਿਤਸਰ ਤੇ ਪਿੰਡ ਜਠੌਲ ਤੋਂ ਸਾਡੀ ਸੇਵਾ।
ਤੁਸੀਂ ਦੇਖਦੇ ਪਏ ਹੋ ਵੀ ਇਸ ਟਾਈਮ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਇੱਥੇ ਸੇਵਾ ਕਰਦੀਆਂ ਪਈਆਂ ਨੇ ਤੇ ਲਗਾਤਾਰ ਸੇਵਾ ਤੁਸੀਂ ਦੇਖਦੇ ਪਏ ਹੋ ਵੀ ਇੱਥੇ ਜਿਹੜਾ ਚੱਲਦਾ ਪਿਆ ਹੈ। ਤੁਹਾਨੂੰ ਦੱਸ ਦਈਏ ਵੀ ਕਾਫੀ ਹੱਦ ਤੱਕ ਜਿੱਦਣ ਆਪਾਂ ਪਹਿਲੀ ਵੀਡੀਓ ਪਾਈ ਸੀ ਉਦੋਂ ਸਟਾਰਟ ਹੋਇਆ ਸੀ ਤੇ ਉਦਣ ਜਿਹੜਾ ਆ ਸੇਵਾ ਜਿਹੜੀ ਚੱਲਦੀ ਪਈ ਸੀ ਉਹਦੇ 'ਚ ਨੀਹਾਂ ਪੱਟੀਆਂ ਜਾ ਰਹੀਆਂ ਸੀ, ਪਰ ਹੁਣ ਤੁਸੀਂ ਦੇਖਦੇ ਪਏ ਹੋ ਵੀ ਨੀਹਾਂ ਵੀ ਜਿਹੜੀਆਂ ਨੇ ਭਰ ਦਿੱਤੀਆਂ ਗਈਆਂ ਨੇ। ਅੱਗੇ ਵੀ ਗੱਲਬਾਤ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰਦੇ ਹਾਂ। ਤੇ ਦੋਸਤੋ ਲਗਾਤਾਰ ਜਿਹੜਾ ਆ ਸੰਗਤਾਂ ਦੇ ਨਾਲ ਗੱਲਬਾਤ ਕਰਦੇ ਪਏ ਆ ਤੇ ਸਾਡੇ ਨਾਲ ਸੰਗਤ ਲਗਾਤਾਰ ਜੁੜਦੀ ਪਈ ਹੈ ਤੇ ਸੰਗਤ ਨਾਲ ਗੱਲਬਾਤ ਕਰਦੇ ਆ। ਬਾਬਾ ਜੀ, ਕਿੱਥੋਂ ਆਏ ਹੋ?
ਗਹਿਰੀ ਤੋਂ ਜੀ, ਜਠੌਲਾਂ ਸੰਗਤ, ਜਠੌਲਾਂ ਬਬਾਲੀ ਸਾਹਿਬ।
ਬੌਲੀ ਸ਼ਾਹ, ਅੰਮ੍ਰਿਤਸਰ ਜ਼ਿਲ੍ਹਾ।
ਹਾਂਜੀ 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 ਅੰਮ੍ਰਿਤਸਰ ਜ਼ਿਲ੍ਹਾ।
ਬਾਬਾ ਜੀ, ਕੀ ਕਹਿਣਾ ਚਾਹੋਗੇ,
ਵੀ ਇਹ ਸੇਵਾ ਸੁਵਾ ਦਾ ਇਹ ਵੀ ਅਸੀਂ ਵੀ ਵੀ ਸੇਵਾ ਚੱਲਦਾ ਰਹੇ, ਵੀ ਸੇਵਾ ਚੱਲਦੀ ਰਹੇ ਗੁਰੂ ਮਹਾਰਾਜ ਦੀ।
ਅਸੀਂ ਤਾਂ ਇਹ ਮਹਾਰਾਜ ਦਾ ਕੰਮ ਚੱਲਦਾ ਰਹੇ, ਚਲੋ ਸੇਵਾ ਕਰਦੇ ਰਹੀਏ ਜਾ ਕੇ ਮਹਾਰਾਜ।
ਜਿਹੜੀਆਂ ਸੰਗਤਾਂ ਵੇਖਦੀਆਂ ਪਈਆਂ ਆ ਤੇ ਉਹਨਾਂ ਨੂੰ ਆਉਣ ਵਾਸਤੇ ਕੀ ਕਹਿਣਾ ਚਾਹੋਗੇ?
ਹਾਂਜੀ।
ਹੁਣ ਪਿੰਡ 'ਚ ਵੀ ਆਖੀਦਾ ਵੀ ਚਲੋ ਹੋਰ ਵੀ ਭੈਣ ਭਰਾ ਚਲੋ ਜਿੰਨਾ ਹੋ ਜਾਂਦਾ ਜੁੜੀਏ ਗਾਂਹ।
ਵੀ ਆ ਜਾਣ। ਹੂੰ, ਹਾਂ ਹਾਂ।
ਬਾਬਾ ਜੀ, ਕਿੰਨਾ ਚਿਰ ਹੋ ਗਿਆ ਬਾਬਾ ਜੀ ਨਾਲ ਜੁੜਿਆ ਨੂੰ?
ਮੈਨੂੰ
ਬਾਬਾ ਜੀ ਨੂੰ ਤੀਹ ਸਾਲ ਹੋ ਚਲੇ ਬਾਬਾ ਜੀ।
ਹਾਂਜੀ,
ਤੇ ਕਿੰਨੀ ਕੁ ਸੰਗਤ ਆ ਰਹੀ ਤੁਹਾਡੇ ਨਾਲ?
ਗਹਿਰੀ ਖਲੋਇਆ, ਕੋਈ ਗੱਲ ਨਹੀਂ।
ਹੜਨਾ ਹੋ ਜਾਂਦਾ ਜੀ, ਪੰਜੀ ਤੀਹ ਹੋ ਜਾਂਦੇ।
ਗੱਡੀ ਭਰ ਕੇ ਆਉਂਦੀ ਆ ਕਿ ਕਹਿ ਦਿਓ।
ਸੰਗਤ ਭਰ ਭਰ ਕੇ ਆ ਰਹੀ ਹੈ।
ਹਾਂ।
ਹਾਂ, ਗੱਡੀਆਂ ਭਰ ਕੇ ਆ ਰਹੀਆਂ।
ਡੇਲੀ ਦੀਆਂ ਗੱਡੀਆਂ ਇੱਕ ਦੋ ਹੁੰਦੀਆਂ, ਦੋ ਗੱਡੀਆਂ ਹੁੰਦੀਆਂ।
ਤੁਸੀਂ ਦੇਖਦੇ ਪਏ ਹੋ ਵੀ ਇਸ ਟਾਈਮ ਸੰਗਤਾਂ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਇੱਥੇ ਪਹੁੰਚੀਆਂ ਹੋਈਆਂ ਨੇ ਤੇ ਗੱਡੀਆਂ ਭਰ ਭਰ ਜਿਹੜੀ ਆ ਬਾਬਾ ਜੀ ਦੇ ਨਾਲ ਜੁੜੀਆਂ ਹੋਈਆਂ ਸੰਗਤਾਂ ਜਿਹੜੀਆਂ ਨੇ ਇੱਥੇ ਪਹੁੰਚਦੀਆਂ ਨੇ ਤੇ ਆ ਕੇ ਜਿਹੜਾ ਆ ਸੇਵਾ ਕਰਦੀਆਂ ਨੇ। ਬਾਬਾ ਜੀ, ਆਪਣੇ ਕੋਲ ਦੋ ਸ਼ਬਦ ਜ਼ਰੂਰ ਬੋਲੋ, ਮੈਂ ਚਾਹੁੰਦਾ ਵਾਂ ਵੀ ਤੁਸੀਂ ਜ਼ਰੂਰ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਘਰ ਦੀ ਸੇਵਾ ਕਰੋ ਆਣ ਕੇ। ਬਾਬਾ ਬੰਦਾ ਸਿੰਘ ਬਹਾਦਰ, ਗੜੀ ਗੁਰਦਾਸਪੁਰ ਨੰਗਲ। ਇਹ ਇਹ ਸੇਵਾ ਜਿਹੜੀ ਬਾਬਾ ਜਗਤਾਰ ਸਿੰਘ, ਬਾਬਾ ਮਹਿੰਦਰ ਸਿੰਘ ਕਾਰ ਸੇਵਾ ਵਾਲੇ ਤਰਨ ਤਾਰਨ ਵਾਲੇ ਕਰਾ ਰਹੇ ਨੇ। ਹਾਂਜੀ।
ਬਹੁਤ ਵਧੀਆ ਜੀ, ਬਾਬਾ ਜੀ ਨਾਲ ਗੱਲਬਾਤ ਕਰਕੇ ਵਧੀਆ ਲੱਗਾ ਤੇ ਬਹੁਤ ਸੋਹਣਾ ਜਿਹੜਾ ਇੱਥੇ ਕੰਮ ਚੱਲਦਾ ਪਿਆ ਆ। ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਉੱਤੇ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਧੰਨਵਾਦ।